ਲਿਆਈ ਵੀਰਾ, ਹਿਸਾਬ ਕਰ ਲੈ ਹੁਣ ਪਹਿਲਾਂ। ਲਿਆਉਣੀ ਆ ਕਾਪੀ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇੱਥੇ ਸਾਹਮਣੇ, ਮੇਰੇ ਮੂੰਹ ਦੇ ਸਾਹਮਣੇ।
ਹਾਂ, ਜਮਾਂ ਸਾਹਮਣੇ।
ਹਾਂ, ਕੱਲ੍ਹ ਨਾ ਇਹਨੇ ਬਣਾਈ ਹੈ, ਮੂੰਹ ਨਹੀਂ ਸੀ ਆਉਂਦਾ, ਇੱਥੋਂ ਹੀ ਆਉਂਦਾ ਸੀ। ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ। ਟਾਈਮ ਵੱਜ ਗਿਆ 11। ਅੱਜ ਅਸੀਂ ਫੇਰ ਸਾਰੇ ਕੰਮ ਨੂੰ ਲੇਟ ਹੋ ਗਏ। ਤੇ ਚਲੋ ਹੁੰਦਾ ਹੀ ਹੈ ਜਦੋਂ ਖੇਤ ਬੰਨੇ ਦਾ ਕੋਈ ਕੰਮ ਧੰਦਾ ਹੋਵੇ। ਤੇ ਰਾਣੀ ਮਿਰਚਾਂ ਡੁੰਗੀ ਜਾਂਦੀ ਆ। ਹੈਂ? ਅੱਛਾ, ਅੱਜ ਪਾਵਾਂਗੇ ਆਪਾਂ ਅਚਾਰ, ਨਾਲੇ ਕਰਾਂਗੇ ਗੱਲਾਂ ਬਾਤਾਂ। ਹੁਣ ਆਪਾਂ ਕਰ ਦਈਏ ਵੀਰਾਂ ਦਾ ਹਿਸਾਬ ਕਰਦੇ ਆਂ, 3 ਤਰੀਕ ਹੋ ਗਈ ਅੱਜ। ਥੋੜਾ ਥੋੜਾ ਕਰਕੇ ਆਪਾਂ ਸਾਰਿਆਂ ਦਾ ਹਿਸਾਬ ਕਿਤਾਬ। ਕਰਨ ਹੁਣੀ ਚੱਲੇ ਆ ਅੱਗ ਲਾਉਣ ਤੇ ਕਣਕ ਬੀਜਾਂਗੇ ਤੇ ਕਰਦੇ ਰਵਾਂਗੇ ਗੱਲਾਂ। ਥਕਾਵਟ ਹੋ ਗਈ ਸੀ ਅੱਜ, ਥੋੜਾ ਜਿਹਾ ਨਾ ਲੇਟ ਉੱਠਿਆ ਗਿਆ, ਲੇਟ ਹੀ ਗੁਰਦੁਆਰੇ ਗਈ, ਫਿਰ ਸਾਰੇ ਕੰਮ ਤਾਂ ਕਰਕੇ ਲੇਟ ਹੋ ਗਏ ਸੀਗੇ। ਹੁਣ ਆਪਾਂ ਕਰ ਲਈਏ ਹਿਸਾਬ ਕਿਤਾਬ। ਲਿਆਓ ਕਾਪੀ ਚੱਕ ਕੇ। ਚੱਲ ਗੱਗੇ, ਹੁਣ ਤੂੰ ਕੀ ਕੰਮ ਕਰੇਂਗੀ? ਪਹਿਲਾਂ ਤਾਂ ਮੈਨੂੰ ਐਂ ਦੱਸ ਪੁੱਤ।
ਜਿਹੜਾ ਕੁਛ ਤੁਸੀਂ ਕਹਿਤਾ।
ਹੈਂ?
ਜਿਹੜਾ ਕੁਛ।
ਪੋਚੇ ਲਾ ਦੀ, ਮੈਂ ਝਾੜੂ ਲਾਉਂਦੀ, ਹੈਂ?
ਠੀਕ।
ਠੀਕ ਹੈ। ਚੱਲ ਫਿਰ ਤੂੰ।
ਚੱਲ।
ਚੱਲ ਬਸ ਕੀ, ਝਾੜੂ ਲਾ ਲਈਏ, ਪੋਚੇ ਲਾ ਲਈਏ। ਮੈਂ ਤਾਂ ਬਿੰਦ ਹੁਣ ਰੈਸਟ ਕਰੂੰਗੀ। ਤੁਸੀਂ ਸਾਹ ਸੂ ਲਿਆ ਕੇ ਚਾਹ ਪੀ ਕੇ ਤੇ ਬੋਰੀਆਂ ਧੋਨੇ ਆ ਰੇਹ ਵਾਲੀਆਂ। ਫਿਰ ਬਣਾਵਾਂਗੇ ਆਪਾਂ ਪੱਲੜ ਵੱਡਾ, 50 ਬੋਰੀਆਂ ਦਾ ਬਣਾਉਣਾ ਹੈ। ਅੱਜ ਤਾਂ ਨਾ ਉੱਠਣ 'ਚ ਹੀ ਲੇਟ ਹੋ ਗਈ, ਤਾਂ ਬਾਹਲਾ ਵੱਡਾ ਦਿਨ ਆ ਗਿਆ ਸਾਰੇ ਕੰਮ।
ਇੱਕ ਤੁੱਕੇ ਆਂਟੀ ਤੁਸੀਂ ਲੇਟ ਆਏ।
ਹੈਂ?
ਇੱਕ ਤੁੱਕੇ ਤੁਸੀਂ ਲੇਟ ਆਏ।
ਹੋਰ ਤੁਸੀਂ ਅੱਡ ਲੇਟ ਆਏ।
ਕਰਦਾ ਬੰਦ।
ਬਸ ਮੈਂ ਆਹ
ਵੀਡੀਓ ਬਣਾਉਣੇ ਆ।
ਕਿੱਥੇ ਗਿਆ ਸੀ ਵੀਰ ਜੀ? ਤੇ ਉਹਨੂੰ ਦਿਖਾ ਲਿਆ ਹੋਣਾ? ਅੱਛਾ।
ਖੋਲੀਆਂ।
ਲੋ ਵੀ, ਟਾਈਮ ਵੱਜ ਗਏ 4 ਸ਼ਾਮ ਦੇ ਤੇ ਆਪਾਂ ਪਹੁੰਚ ਗਏ ਖੇਤ, ਘਰ ਵਾਲੇ ਖੇਤ। ਤੇ ਇੱਥੇ ਵੀ ਆਪਾਂ ਕੰਮ ਕਰਤਾ ਸ਼ੁਰੂ ਅੱਜ। ਆਲੂ ਬੀਜੇ ਗਏ ਕੱਲ 7 ਕਿੱਲੇ ਤੇ ਅੱਜ ਉਧਰ ਜਿਹੜੀ ਮਾਮਲੇ ਵਾਲੀ ਪੈਲੀ ਸੀ ਇੱਕ ਹੋਰ, ਉਧਰ ਵੀ ਲਾ ਕੇ ਕਰਨ ਹੁਣੀ ਅੱਗ ਆ ਗਏ। ਤੇ ਹੁਣ 4 ਵਜੇ ਸ਼ਾਮ ਨੂੰ ਇੱਧਰ ਲਾਉਣੀ ਸੀ ਆਪਾਂ ਤੇ ਆਪਾਂ ਇੱਧਰ ਲਾਤੀ ਅੱਗ। ਹੁਣ ਸਵੇਰੇ ਆਪਾਂ ਪਾਵਾਂਗੇ, ਸਵੇਰ ਪਾਉਣੀ ਹੈਗੀ ਆ ਜ਼ੀਰੋ ਡਰਿਲ ਤੇ ਉਹਦੇ ਨਾਲ ਸਵੇਰੇ ਸਾਰੀ ਕਣਕ ਤਕਰੀਬਨ ਇੱਕ ਖੇਤ ਦੀ ਤਾਂ ਬੀਜੀ ਜਾਊਗੀ। ਉੱਥੇ ਜਿਹੜੀ ਆਪਣੀ ਲਾਮ ਪਿੰਡ ਖੇਤੀ ਕੀਤੀ ਵੀ ਆ, ਉੱਥੇ ਆਪਾਂ ਸਾਰੇ ਕਰਤੇ ਆਲੂ। ਉੱਥੇ ਪਹਿਲਾਂ ਇਰਾਦਾ ਸੀਗਾ 2 ਕਿੱਲੇ ਲਾਉਣ ਦਾ ਵੀ ਕਣਕ ਬੀਜਾਂਗੇ। ਹੁਣ ਕਹਿੰਦੇ ਬਾਰ-ਬਾਰ ਵੀ 2 ਕਿੱਲਿਆਂ ਵਾਸਤੇ ਕੋਈ ਵੱਢਣ ਵਾਸਤੇ ਕੋਈ ਨਹੀਂ ਕੰਪੈਨ ਜਾਂਦੀ ਹੈ ਨਾ, ਔਖਾ ਹੋ ਜਾਊਗਾ ਵਢਵਾਈ ਵੇਲੇ। ਤੇ ਉੱਥੇ ਆਪਾਂ ਕਰ ਦਾਂਗੇ ਸਾਰੇ ਆਲੂ, ਉੱਥੇ ਹੋ ਜਾਣਗੇ 8 ਸ਼ਾਇਦ 9 ਕਿੱਲੇ ਆ। ਤੇ ਆ ਆਪਾਂ ਤਿੰਨ ਖੇਤਾਂ ਦੇ ਵਿੱਚ ਬੀਜਾਂਗੇ ਕਣਕ। ਬਸ ਐ ਕੰਮ ਬਾਬੇ ਦੀ ਕਿਰਪਾ ਦੇ ਨਾਲ ਨਿਬੜੀ ਜਾਣਾ। ਤੇ ਅੱਗ ਤਕਰੀਬਨ ਚਾਰ ਚੁਫੇਰੇ ਮੈਂ ਤੇ ਕਰਨ ਦੇ ਪਾਪਾ ਵੀ ਆ ਗਏ ਸੀ, ਪਹਿਲਾਂ ਆਇਆ ਵਾ ਸੀ ਕੁਲਵੰਤ ਬਾਈ ਤੇ ਕੇਪੀ ਆਏ ਵੇ ਸੀਗੇ। ਤੇ ਹੁਣ ਅਸੀਂ ਵੀ, ਮੈਂ ਕਿਹਾ ਚਲੋ ਗੇੜਾ ਮਾਰ ਕੇ ਦੇਖ ਕੇ ਆਉਂਦੇ ਆਪਾਂ ਘਰ ਵਾਲੇ ਖੇਤ। ਤੇ ਇੱਧਰ ਵੀ ਲਾ ਦਿਓ, ਇੱਥੇ ਕੁ ਜੇ, ਇੱਥੇ ਲਾਓ ਵਿਚਾਲੇ ਜੇ, ਉਧਰ ਨੂੰ ਜਾਂਦੀ ਆ, ਇੱਥੇ ਕੁ ਜੇ ਲਾ ਦਿਓ। ਉਹ ਵੇ ਇੱਧਰ ਨੂੰ ਤੁਰੀ ਆਉਂਦੀ ਨਾ, ਇੱਥੇ ਕੁ ਜੇ ਲਾ ਦਿਓ ਦੋ ਕੁ ਢੇਰੀਆਂ ਨੂੰ। ਇਹਦਾ ਮਿੰਟੋ ਮਿੰਟੀ ਇਹਨੂੰ ਲਾ ਦਿਓ ਵੱਡੀ ਢੇਰੀ ਵਿਚਾਲੇ ਪਈ ਜਿਹੜੀ। ਮਾਲਕ ਦੀ ਕਿਰਪਾ ਦੇ ਨਾਲ ਬਾਬਾ ਤੰਦਰੁਸਤੀ ਬਖਸ਼ੇ ਬੱਚਿਆਂ ਨੂੰ, ਸੋਹਣਾ ਕੰਮ ਕਰਦੇ ਆ। ਰਾਤਾਂ ਕਰਨ ਨੂੰ ਬੁਖਾਰ ਬਹੁਤ ਜ਼ਿਆਦਾ ਹੋ ਗਿਆ ਸੀ ਤੇ ਥਕਾਵਟ ਹੋ ਜਾਂਦੀ ਬੱਚਿਆਂ ਨੂੰ। ਚਲੋ, ਇਹਨੂੰ ਲਾ ਦਿੰਦੇ ਆ ਢੇਰੀ ਨੂੰ। ਓਕੇ। ਹੈ ਨਹੀਂ ਗੰਢੇ।
ਨਹੀਂ, ਓਨੇ ਕੁ ਛਿੱਲੇ ਵੇ ਤਾਂ ਪਏ ਆ ਹੁਣ ਖਾਣ ਜੋਕਰੇ ਤਾਂ।
ਰੋਟੀ ਨਾ ਖਾਣ ਨੂੰ ਤਾਂ ਸਰ ਜੂਗਾ ਤੇ ਤੜਕੇ ਲਾਉਣੇ ਪੈਣੇ ਆ।
ਹੈਂ?
ਤੜਕੇ ਕੋਠੇ ਤੋਂ ਲਾਉਣੇ ਕੌਣ ਕਰਦੀ?
ਕੋਈ ਨਹੀਂ, ਲਵਾ ਲਾਂਗੇ, ਸਵੇਰੇ ਲਵਾ ਲਾਂਗੇ।
ਹੋਰ ਉਦੋਂ ਤਾਂ ਵਿਚਾਰੀ ਕਹਿੰਦੀ ਸੀ, ਕਹਿੰਦੀ ਗੱਭੇ ਲਾ ਦੀ, ਮੁੜ ਕੇ ਟੋਟਾ ਟੋਟਾ ਪਾ
ਦੁੱਧ ਵੀ ਵਾਹਵਾ ਕੜਿਆ ਪਿਆ ਬੀਬੀ, ਹੈ ਨਾ?
ਤੇ ਹੋਰ
ਕਿ ਲਾ ਦਾਂ ਗੋਆ?
ਬੀਬੀ ਨੇ ਤਾਂ ਫੇਰ ਆ ਪਹੁੰਚਾ ਦੇਣੀ ਆ। ਜਾਂ ਆਪ ਕਰ ਕੇ ਜਾਂ ਫੇਰ ਨਿਕਲਣਾ।
ਲੋ ਵੀ।
ਆ ਗੋਹਾ ਬੰਨ ਕੇ ਚਾਚੀ ਜੀ ਤੇ ਫੇਰ ਤੂੰ ਵੇਖ ਲੈ
ਬੰਨ ਤਾ। ਦਾਲ ਬਣਾਈ ਸੀ ਆਪਾਂ ਸਵੇਰੇ ਪੀਲੀ ਮੂੰਗੀ ਦੀ। ਹੁਣ ਆਪਾਂ ਖਾਂਦੇ ਆ ਰੋਟੀ ਓਨਾ ਚਿਰ ਜਦ ਨੂੰ ਕਰਨ ਹੋਣੀ ਖੇਤ ਆ।
ਤੱਤਾ ਪਿਆ ਤੱਤਾ।
ਤੇ ਬੀਬੀ ਨੂੰ ਫੜਾ ਦਈਏ ਰੋਟੀ।
ਤੂੰ ਬਾਂਹ ਤੇ ਬਾਂਹ ਮਾਰ, ਜਿਹੜਾ ਗੋਡਿਆਂ ਤੇ ਮਾਰਦਾ ਉਹ ਨਹੀਂ ਰੋਟੀ ਮਾਰਦਾ।
ਬਾਂਹ ਕਾਹਦੇ ਨਾਲ ਦੁਖਣ ਲੱਗ ਗਈ? ਕੀ ਕਰਿਆ ਸੀ ਅੱਜ ਤੂੰ? ਮਾੜਾ ਮੋਟਾ ਤੇਲ ਤੂਲ ਮਲੀ ਰੱਖਿਆ ਕਰੋ।
ਬਾਹਲੀ ਹੈ ਦਾਲ।
ਇੱਕ ਕੜਛੀ ਪਾਈ ਆ ਬੀਬੀ।
ਦੋ ਰੋਟੀਆਂ।
ਹੌਲੀਆਂ ਹੀ ਆ। ਕੀ ਦੇਵਾਂ ਪੀਣ ਨੂੰ? ਲਿਆ ਦਿੰਨੀ ਆ।
ਪੇਟੀ ਤੇ ਜਿਹੜੇ ਨਾ ਦੂਜੀ ਪੇਟੀ ਤੇ ਆਖਦੇ ਆ ਸਿੱਧੇ ਹੀ।
ਕਿਹੜੀ ਚ?
ਪੇਟੀ ਦੇ ਉੱਤੇ।
ਅੱਛਾ।
ਇਹ ਪੇਟੀ ਜਾਂ ਮਸ਼ੀਨ ਦੇ ਡੱਬੇ ਵਾਲੀ, ਮਸ਼ੀਨ ਦੇ ਡੱਬੇ ਵਾਲੀ ਖੇਲੀ ਪੇਟੀ।
ਵੀਰ ਜੀ, ਨਹਾ ਕੇ ਰੋਟੀ ਖਾਣੀ ਆ?
ਆਹੋ, ਨਾ
ਹਾਂ ਕੌਲੀ ਚ ਜਿਹੜੀ ਹੈਗਾ ਅਚਾਰ ਨਿੰਬੂ ਦਾ?
ਹਾਂ। ਨਿੰਬੂ ਦਾ ਨਹੀਂ, ਮਿਰਚਾਂ ਰਹਿ ਗਈਆਂ ਕੱਲੀਆਂ।
ਬੀਬੀ ਨੂੰ ਸ਼ੱਕਰ ਨਾਲ ਅੰਬ ਦਾ ਅਚਾਰ ਦੇ ਦੇ।
ਹੈਂ?
ਸ਼ੱਕਰ ਨਾਲ ਅੰਬ ਦਾ ਅਚਾਰ।
ਠੀਕ ਆ।
ਕੱਢ ਤਾਂ ਲਿਆਇਆ ਮਾਲਕੀ।
ਲਓ ਜੀ, ਟਾਈਮ ਹੋ ਗਿਆ 6:30 ਦਾ। ਕੰਮ ਧੰਦੇ ਡਨ ਸਾਰੇ ਤੇ ਵੀਡੀਓ ਕਰਦੇ ਆ ਬੰਦ ਤੇ ਮਿਲਾਂਗੇ ਕੱਲ। ਬਾਏ।